ਵੈਭਵ ਸਰ, ਕੀ ਮਾਮਲਾ ਸਰ ਪੂਰਾ ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ?
ਬੀਤੀ ਸ਼ਾਮ 30/8 ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਜੀ ਜੋ ਗੁਰੂ ਗ੍ਰੰਥ ਸਾਹਿਬ ਹੈ, ਉਹਦੀ ਬੇਅਦਬੀ ਕਿੱਥੇ ਹੋਈ ਹੈ। ਨਾਲ ਦੇ ਨਾਲ ਹੀ ਪੁਲਿਸ ਪਾਰਟੀ ਉੱਥੇ ਭੇਜੀ ਗਈ ਤੇ ਉਹਨੂੰ ਵੈਰੀਫਾਈ ਕਰਾਇਆ ਗਿਆ। ਉਧਰ ਜੋ ਆਪਣੇ ਗੁਰਦੁਆਰਾ ਸਾਹਿਬ ਸੰਤ ਕੁਟੀਆ ਹੈ, ਡੇਰਾ ਬਾਬਾ ਪ੍ਰੀਤਮ ਸਿੰਘ, ਉਹਦੇ ਗ੍ਰੰਥੀ ਸਰਬਜੋਤ ਸਿੰਘ ਹੈਗੇ ਹੈ। ਉਹਦੀ ਜਬ ਦੇਖਿਆ ਗਿਆ ਉੱਥੇ ਕੀ ਹੈ, ਤੇ ਉਧਰ ਪਤਾ ਚਲਾ ਕਿ ਜੀ ਦਰਬਾਰ ਸਾਹਿਬ ਦੇ ਉੱਪਰ ਜੋ ਸੁਖਾਸਨ ਬਣਾਇਆ ਹੁੰਦਾ ਹੈ, ਉਹਦੇ ਵਿੱਚ ਉਹਨਾਂ ਨੇ ਉਹਦੇ ਨਾਲ ਹੀ ਆਪਣੀ ਰਿਹਾਇਸ਼ ਕੀਤੀ ਸੀਗੀ ਤੇ ਉਧਰ ਘਰੇਲੂ ਸਮਾਨ, ਖੜਾਵਾ ਤੇ ਪੁਰਾਣੇ ਫਟੇ ਪੁਰਾਣੇ ਕਚੀਰੇ ਰੱਖੇ ਹੋਏ ਸੀਗੇ। ਇਹਨੂੰ ਬੇਅਦਬੀ ਮੰਨਦੇ ਹੋਏ ਤੇ ਸਿੱਖ ਜੋ ਸੰਗਤ ਹੈ, ਉਹਨੂੰ ਕਾਫੀ ਠੇਸ ਪਹੁੰਚੀ ਹੈ। ਐਸਜੀਪੀਸੀ ਗੁਰਦੁਆਰਾ ਕਮੇਟੀ ਨੂੰ ਵੀ ਉੱਥੇ ਬੁਲਾਇਆ ਗਿਆ, ਜਿਨੇ ਜੋ ਹੈ ਜੋ ਗੁਰੂ ਗ੍ਰੰਥ ਸਾਹਿਬ ਦੇ ਪੰਜ ਸਰੂਪ ਹੈ ਅਤੇ ਭਾਗ ਹੈ, ਉਹਨੂੰ ਸਹਿ ਸਨਮਾਨ ਜੋ ਹੈ ਉਹ ਦੁੱਖ ਨਿਵਾਰਨ ਸਾਹਿਬ ਲੈ ਗਏ ਤੇ ਪੁਲਿਸ ਨੇ ਆਪਣੀ ਕਾਰਵਾਈ ਕਰਦੇ ਹੋਏ, ਤੁਰੰਤ ਕਾਰਵਾਈ ਕਰਦੇ ਹੋਏ ਉਹਦੇ ਜੋ ਗ੍ਰੰਥੀ ਹੈ, ਅਕਿਊਜ਼ਡ ਹੈ ਜੋ, ਉਹਦੇ ਖਿਲਾਫ 299 ਬੀਐਨਐਸ ਦੇ ਅੰਡਰ ਪਰਚਾ ਦਿੱਤਾ ਹੈ ਤੇ ਗ੍ਰਿਫਤਾਰ ਕੀਤਾ ਹੈ।
ਤੇ ਸਰ, ਜਿਹੜੀ ਉਹ ਪ੍ਰਾਪਰਟੀ ਸੀ, ਉਹਨੂੰ ਸੀਲ ਕਰ ਦਿੱਤਾ ਗਿਆ, ਕਿਵੇਂ ਕੀਤਾ ਗਿਆ ਜੀ, ਜਿੱਥੇ ਗੁਰਦੁਆਰਾ ਸਾਹਿਬ ਬਣਾਇਆ ਗਿਆ ਸੀ?
ਹਜੇ ਤੱਕ ਸੀਲ ਨਹੀਂ ਕੀਤਾ ਗਿਆ ਹੈ। ਅਸੀਂ ਇਹ ਕਾਰਵਾਈ ਕਰ ਰਹੇ ਹਾਂ ਵੀ ਹਜੇ ਵੀ ਅੰਡਰ ਪ੍ਰੋਸੈਸ ਹੈਗੀ ਹੈ, ਉਹ ਦੇਖਾਂਗੇ ਅਸੀਂ ਕੀ ਕਰਨਾ ਹੈ ਜੀ।
ਸਰ, ਜਿਸ ਤਰ੍ਹਾਂ ਕਿ ਉਹਦੀ ਮਿਸਿਸ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਕਿ ਮੇਰੇ ਹਸਬੈਂਡ ਨੂੰ ਆ ਕੇ ਮਾਰ ਕੁਟਾਈ ਕੀਤੀ ਗਈ ਹੈ ਤੇ ਕੋਈ ਐਸਜੀਪੀਸੀ ਦੇ ਕਿਸੇ ਮੈਂਬਰ ਨੂੰ ਨਹੀਂ ਗੱਲ ਕੀਤੀ ਗਈ, ਕਾਫੀ ਦੇਰ ਤੋਂ ਇਹ ਇਸ ਤਰ੍ਹਾਂ ਚੱਲ ਰਿਹਾ ਸੀ, ਤੇ ਉਸ ਦੇ ਉੱਪਰ ਵੀ ਕਾਰਵਾਈ ਕੀਤੀ ਜਾਏਗੀ।
ਹੈਗਾ, ਠੀਕ ਹੈ ਜੀ। ਜੇ ਉਰੋਂ ਕਿਸੇ ਨੇ ਭੇਜੀਆਂ ਨੇ ਤਾਂ ਹੀ ਆਪਾਂ ਨੂੰ ਪਤਾ ਲੱਗਿਆ, ਠੀਕ ਆ। ਜਿਨ੍ਹਾਂ ਕੋਲ ਆਈਆਂ ਸੀ, ਉਹ ਸਾਡੇ ਤੋਂ ਪਹਿਲਾਂ ਉਰੇ ਪਹੁੰਚੇ ਨੇ ਤੇ ਉਸ ਤੋਂ ਬਾਅਦ 4 ਨੰਬਰ ਗਏ ਨੇ ਤੇ ਉੱਥੋਂ ਜਿਹੜੇ ਆਪਣਾ ਐਸਐਚਓ ਸਾਹਿਬ ਹੈ ਗਗਨਦੀਪ ਸਿੰਘ ਜੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਬਣਦੀ ਜੋ ਇੱਥੇ ਕਾਰਵਾਈ ਆ 295 ਦੀ ਤੇ ਆਪਾਂ ਕਰ ਰਹੇ ਹਾਂ।
ਮਹਾਰਾਜ ਸਾਹਿਬ ਦਾ ਪ੍ਰਕਾਸ਼ ਕਦੋਂ ਦਾ ਕੀਤਾ ਹੋਇਆ ਤੁਹਾਨੂੰ ਅਜੇ?
ਖਾਸਾ ਟਾਈਮ ਹੋ ਗਿਆ ਜੀ। ਸਾਡੀ ਨੌਲੇਜ ਦੇ ਵਿੱਚ ਮੈਨੂੰ ਅੱਜ ਪਤਾ ਲੱਗਿਆ। ਵੈਸੇ 2-3 ਦਿਨ ਪਹਿਲਾਂ ਫੋਟੋਆਂ ਆਈਆਂ ਸੀਗੀਆਂ, ਤਾਂ ਆਪਾਂ ਉਹਦੇ ਖਾਤਰ ਐਸਜੀਪੀਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਾਂ ਕਿੰਨਾ ਟਾਈਮ ਹੋ ਗਿਆ?
45 ਸਾਲ।
40-45 ਸਾਲ। ਠੀਕ। ਇਸ ਤੇ ਧਿਆਨ ਦਿੱਤਾ।